ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 4 ਸਤੰਬਰ ਨੂੰ ਪੰਜਾਬ ਦੇ ਮੌਸਮ ਦੀ, ਕਿ ਅੱਜ 4 ਸਤੰਬਰ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਰਹੇਗੀ, ਕਿਵੇਂ ਰਹੇਗਾ ਪੰਜਾਬ ਦਾ ਮੌਸਮ। ਵੀਰੋ, ਸਾਰੀ ਜਾਣਕਾਰੀ ਆਪਾਂ ਸਾਂਝੀ ਕਰਦੇ ਹਾਂ। ਅੱਜ 4 ਸਤੰਬਰ ਦੀ ਆਪਾਂ ਗੱਲ ਕਰਦੇ ਹਾਂ ਵੀਰੋ, ਪੰਜਾਬ ਦੇ ਜੋ ਕਿ ਪੂਰਬੀ ਭਾਗ ਨੇ, ਪੂਰਬ ਦੱਖਣੀ ਭਾਗ ਵੀਰੋ, ਜਿਵੇਂ ਕਿ ਆਪਾਂ ਲਾ ਲਓ ਵੀ ਵੀਰੋ ਮੋਹਾਲੀ ਤੋਂ ਲੈ ਕੇ ਫਤਿਹਗੜ੍ਹ ਸਾਹਿਬ, ਕੁਛ ਭਾਗ ਲੁਧਿਆਣੇ ਦੇ, ਉਸ ਤੋਂ ਅੱਗੇ ਆ ਜੋ ਵੀਰੋ ਕੁਛ ਭਾਗ ਬਰਨਾਲੇ ਦੇ, ਕੁਛ ਭਾਗ ਬਠਿੰਡਾ, ਮਾਨਸਾ, ਜੋ ਕਿ ਮਤਲਬ ਰਾਜਸਥਾਨ ਤੇ ਹਰਿਆਣੇ ਦੇ ਨੇੜੇ ਪੈਂਦੇ ਵੀਰੋ ਸਰਹੱਦੀ ਖੇਤਰ ਨੇ। ਇਹਨਾਂ ਖੇਤਰਾਂ ਦੇ ਵਿੱਚ ਸਵੇਰ ਦੇ ਸਮੇਂ ਤੋਂ ਦੁਪਹਿਰ ਤੱਕ ਵੀਰੋ ਹਲਕੀ ਫੁਲਕੀ ਬੱਦਲਾਂ ਦੀ ਆਪਾਂ ਨੂੰ ਆਵਾਜਾਈ ਦੇਖਣ ਨੂੰ ਮਿਲੇਗੀ, ਪਰ ਵੀਰੋ ਬਰਸਾਤ ਦੇ ਆਸਾਰ ਘੱਟ ਹੀ ਹੋਣਗੇ। ਕਿਸੇ ਖੇਤਰਾਂ ਦੇ ਵਿੱਚ ਛੋਟੀ ਮੋਟੀ ਆਪਾਂ ਨੂੰ ਬਰਸਾਤੀ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਥੋੜ੍ਹੇ ਮੋਟੇ ਸਮੇਂ ਲਈ ਵੀਰੋ ਛੋਟਾ ਮੋਟਾ ਮੀਂਹ ਦੇਖਣ ਨੂੰ ਮਿਲ ਸਕਦਾ, ਪਰ ਕੋਈ ਜ਼ਿਆਦਾ ਵੱਡੇ ਭਾਰੀ ਮੀਂਹ ਦੇ ਆਸਾਰ ਵੀਰੋ ਅੱਜ ਦੇ ਦਿਨ ਦੇ ਵਿੱਚ ਨਹੀਂ ਹੋਣਗੇ। ਬਾਕੀ ਵੀਰੋ ਪੰਜਾਬ ਦਾ ਜੋ ਪੱਛਮੀ ਖੇਤਰ ਹੈ, ਪੱਛਮੀ ਤੇ ਵੀਰੋ ਉੱਤਰੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਹਲਚਲ ਮੌਸਮ ਦੇ ਵਿੱਚ ਘੱਟ ਦੇਖਣ ਨੂੰ ਮਿਲੇਗੀ। ਬੱਦਲਵਾਈ ਛੋਟੀ ਮੋਟੀ ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਵੀਰੋ, ਧੁੱਪ ਛਾਂ ਦਾ ਮਾਹੌਲ ਬਣਿਆ ਰਹੇਗਾ, ਪਰ ਕੋਈ ਵੀਰੋ ਅੱਜ ਦੇ ਦਿਨ ਦੇ ਵਿੱਚ ਜ਼ਿਆਦਾ ਵੱਡੇ ਮੀਂਹ ਦੇ ਆਸਾਰ ਨਹੀਂ ਹੋਣਗੇ। ਬਾਕੀ ਵੀਰੋ ਰਲਵਾਂ ਮਿਲਵਾਂ ਮੌਸਮ ਆਉਂਦੇ ਹੋਏ ਆਪਾਂ 5, 6, 7 ਦੀ ਗੱਲ ਕਰੀਏ ਵੀਰੋ, ਇਹਨਾਂ ਦਿਨਾਂ ਦੇ ਵਿੱਚ ਇਦਾਂ ਹੀ ਰਹੇਗਾ। ਅਚਾਨਕ ਵੀਰੋ ਦੁਪਹਿਰ ਦੇ ਸਮੇਂ ਜੋ ਗਰਜ ਚਮਕ ਵਾਲੇ ਬੱਦਲ ਬਣਦੇ ਨੇ ਵੀਰੋ, ਉਹ ਕਿਸੇ ਵੀ ਖੇਤਰ ਦੇ ਵਿੱਚ ਛੋਟੇ ਮੋਟੇ ਖੇਤਰ ਨੂੰ ਪ੍ਰਭਾਵਿਤ ਕਰ ਸਕਦੇ ਨੇ, ਪਰ ਕੋਈ ਓਵਰਆਲ ਪੰਜਾਬ ਨੂੰ ਜੋ ਕਵਰ ਕਰੇ ਵੀਰੋ, ਇਦਾਂ ਦਾ ਸਿਸਟਮ ਫਿਲਹਾਲ 2-3 ਦਿਨ ਦੇ ਵਿੱਚ ਨਹੀਂ ਹੈ, ਪਰ ਛੋਟੀਆਂ ਮੋਟੀਆਂ ਕਾਰਵਾਈਆਂ ਤੋਂ ਵੀਰੋ ਇਨਕਾਰ ਨਹੀਂ ਕੀਤਾ ਜਾ ਸਕਦਾ। 100% ਵੀਰੋ ਮੌਸਮ ਸਾਫ਼ ਵੀ ਨਹੀਂ ਹੋਵੇਗਾ ਤੇ 100% ਖੇਤਰਾਂ ਦੇ ਵਿੱਚ ਵੀਰੋ ਬੱਦਲਵਾਈ ਵੀ ਨਹੀਂ ਹੋਵੇਗੀ। ਵੱਖ-ਵੱਖ ਸਮੇਂ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਧੁੱਪ ਵੀ ਦੇਖਣ ਨੂੰ ਮਿਲੇਗੀ ਵੀਰੋ। ਹਵਾਵਾਂ ਦਾ ਰੁੱਖ ਹੈ ਜੋ ਅੱਜ ਵੀਰੋ ਤਕਰੀਬਨ ਪੂਰਬ ਦਿਸ਼ਾ ਤੋਂ ਜਾਂ ਪੂਰਬ ਉੱਤਰ ਦਿਸ਼ਾ ਤੋਂ ਹਵਾਵਾਂ ਵੀਰੋ ਚੱਲਦੀਆਂ ਦੇਖਣ ਨੂੰ ਮਿਲਣਗੀਆਂ ਤੇ ਵੀਰੋ ਦਿਨ ਦੇ ਸਮੇਂ ਹਵਾਵਾਂ ਦੇ ਵਿੱਚ ਥੋੜ੍ਹਾ ਮੋਟਾ ਫੇਰ ਬਦਲ ਵੀ ਹੁੰਦਾ ਰਹੇਗਾ। ਬਾਕੀ ਵੀਰੋ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ, ਜ਼ਿਆਦਾ ਵੱਡੇ ਮੀਂਹ ਦੇ ਆਸਾਰ ਨਹੀਂ ਹੋਣਗੇ। ਦਿਨ ਦੇ ਟੈਂਪਰੇਚਰ ਵੀਰੋ ਤਕਰੀਬਨ 34, 33, 34 ਡਿਗਰੀ ਦੇ ਆਸ-ਪਾਸ ਰਹਿਣਗੇ। ਧੁੱਪ ਦੇ ਸਮੇਂ ਵੀਰੋ ਗਰਮੀ ਦਾ ਅਹਿਸਾਸ ਹੋਵੇਗਾ ਤੇ ਵੀਰੋ ਕਿਤੇ ਕਿਤੇ ਆਪਾਂ ਨੂੰ ਹੁੰਮਸ ਪਰੇਸ਼ਾਨ ਕਰ ਸਕਦੀ ਹੈ, ਜਿੱਥੇ ਹਵਾਵਾਂ ਵੀਰੋ ਘਟਣਗੀਆਂ ਉਸ ਸਮੇਂ ਹੁੰਮਸ ਪਰੇਸ਼ਾਨ ਕਰੇਗੀ। ਬਾਕੀ ਓਵਰਆਲ ਵੀਰੋ ਪੰਜਾਬ ਦਾ ਮੌਸਮ ਠੀਕ ਠਾਕ ਹੀ ਰਹੇਗਾ, ਹੋਰ ਕੋਈ ਜ਼ਿਆਦਾ ਵੱਡੇ ਮੀਂਹ ਦੇ ਆਸਾਰ ਨਹੀਂ ਹੋਣਗੇ। ਬਾਕੀ ਵੀਰੋ ਆਪਾਂ ਨੂੰ ਸ਼ਾਮ ਸਵੇਰੇ ਜਿਵੇਂ ਵੀ ਕੋਈ ਹੋਰ ਅਪਡੇਟ ਮਿਲਦੀ ਹੈ ਮੌਸਮ ਦੇ ਸੰਬੰਧੀ, ਉਹ ਸਾਰੀ ਜਾਣਕਾਰੀ ਲੈ ਕੇ ਆਪਾਂ ਵੀਰੋ ਕਿਸਾਨ ਵੀਰਾਂ ਲਈ ਫੇਰ ਸ਼ਾਮ ਦੀ ਜਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਹਾਜ਼ਰ ਹੋਵਾਂਗੇ। ਜੇਕਰ ਕੋਈ ਅਚਾਨਕ ਤਬਦੀਲੀ ਆਉਂਦੀ ਵੀਰੋ, ਫਿਰ ਵੀ ਆਪਾਂ ਵੱਖਰੇ ਤੌਰ ਤੇ ਵੀਡੀਓ ਪਾ ਕੇ ਸ਼ੇਅਰ ਕਰਾਂਗੇ ਜੀ। ਸੋ ਮੌਸਮ ਦੀ ਹਰ ਪ੍ਰਕਾਰ ਦੀ ਖੇਤੀ ਸੰਬੰਧੀ ਹੋਰ ਜਾਣਕਾਰੀਆਂ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।